ਵਾਹਿਗੁਰੂ ਸਾਹਿਬ ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਜਿਨ੍ਹਾਂ ਨਾ ਵਿਸਰੇ ਨਾਮ ਸੀਕ ਨੇਹਿਆ, ਭੇਦ ਨਾ ਜਾਣੋ ਮੂਲ ਸਾਈਂ ਜੇ। ਜਦੋਂ ਕਦੇ ਵੀ ਜਗ ਤੇ ਕੋਈ ਮਰਦ ਅਗੰਮੜਾ ਆਉਂਦਾ, ਭਟਕਦਿਆਂ ਭੁੱਲਿਆ ਭਟਕਿਆ ਤਾਈਂ ਉਹ ਹੈ ਰਾਹ ਮੌਲਾ ਦੇ ਪਾਉਂਦਾ। ਨੈਣ ਤੇਰੇ ਕਰ ਜਲਵਾ ਰੱਬੀ ਚਾਹੁੰਦੇ, ਤਾਂ ਮਹਾਂਪੁਰਖਾਂ ਦੇ ਅੰਦਰ ਦਿਸੂ, ਤਾਂ ਮਹਾਂਪੁਰਖਾਂ ਦੇ ਅੰਦਰ ਦਿਸੂ। ਰੱਬ ਹੀ ਰੂਪ ਵਟਾਉਂਦਾ, ਜਿਨ੍ਹਾਂ ਨਾ ਵਿਸਰੇ ਨਾ ਭੇਦ ਨ ਜਾਣੋ ਮੂਲ ਸਾਈਂ ਜੇ। ਆਤਮ ਰਸ ਜੇ ਜਾਣਹੀ ਰੰਚਕ ਨਾਹਿ ਦੇਵ। ਰੱਬ ਹਿਰਦੇ ਜਿਨਾਂ ਦੇ ਵਸਿਆ, ਜੈ ਜੈਕਾਰ ਹੋਵੇ ਜਗ ਤੇ। ਰੱਬ ਹਿਰਦੇ ਜਿਨਾਂ ਦੇ ਵਸਿਆ, ਜੈ ਜੈਕਾਰ ਹੋਵੇ ਜਗ ਤੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਤਵਾੜਾ ਸਾਹਿਬ ਨਿਊ ਚੰਡੀਗੜ੍ਹ ਵਿਖੇ ਟਰਸਟ ਦੇ ਬਾਨੀ ਪਿਆਰੇ ਮਹਾ- ਮਹਾਂਪੁਰਖ ਸ੍ਰੀ ਮਾਨ ਸੰਤ ਬਾਬਾ ਵਰਿਆਮ ਸਿੰਘ ਜੀ, ਉਹਨਾਂ ਦਾ ਜਨਮ ਦਿਹਾੜਾ ਇੱਕ ਗੁਰਮਤਿ ਸਮਾਗਮ ਦੇ ਰੂਪ ਵਿੱਚ ਮਨਾਇਆ ਗਿਆ ਹੈ। ਸੰਤ ਬਾਬਾ ਵਰਿਆਮ ਸਿੰਘ ਦੀ ਰਤਵਾੜਾ ਸਾਹਿਬ ਵਾਲਿਆਂ ਵੱਲੋਂ ਜਿੰਨੇ ਵੀ ਕਾਰਜ ਉਹਨਾਂ ਨੇ ਆਰੰਭ ਕੀਤੇ ਸੀ, ਅੱਜ ਟਰਸਟ ਦੇ ਮੌਜੂਦਾ ਮੁਖੀ ਸ਼੍ਰੀਮਾਨ ਸੰਤ ਬਾਬਾ ਲਖਵੀਰ ਸਿੰਘ ਜੀ ਦੀ ਯੋਗ ਅਗਵਾਈ ਦੇ ਵਿੱਚ ਟਰਸਟ ਮੈਂਬਰਾਂ ਤੇ ਸਮੂਹ ਸੰਗਤ ਦੇ ਸਹਿਯੋਗ ਨਾਲ ਸੁਚੱਜੇ ਢੰਗ ਨਾਲ ਚੜ੍ਹਦੀ ਕਲਾ ਵਿੱਚ ਚੱਲ ਰਹੇ ਹਨ, ਜਿਨ੍ਹਾਂ ਦੇ ਵਿੱਚ ਦੋ ਸਕੂਲ, ਦੋ ਕਾਲਜ, ਫ੍ਰੀ ਹਸਪਤਾਲ, ਆਤਮ ਮਾਰਗ ਆਤਮ ਮਾਰਗ ਮੈਗਜ਼ੀਨ, ਬਿਰਧ ਆਸ਼ਰਮ, ਅ, ਰਿਹਾਇਸ਼ ਫ੍ਰੀ ਤੇ ਗੁਰੂ ਕੇ ਲੰਗਰ, ਅਨੇਕਾਂ ਪਰਉਪਕਾਰ ਦੇ ਕਾਰਜ ਜਿਹੜੇ ਹੈ ਉਹ ਇਸ ਟਰਸਟ ਵੱਲੋਂ ਕੀਤੇ ਜਾ ਰਹੇ ਹਨ, ਜੋ ਕਿ ਆਉਣ ਵਾਲੇ ਸਮੇਂ 'ਚ ਲੋਕਾਈ ਵਾਸਤੇ, ਮਾਨਵਤਾ ਦੇ ਲਈ ਵਰਦਾਨ ਸਿੱਧ ਹੋ ਰਹੇ ਹਨ।
ਅੱਜ ਕੁਝ ਬੱਚਿਆਂ ਨੂੰ ਵੀ ਸਨਮਾਨਿਤ ਕੀਤਾ ਗਿਆ ਹੈ ਜੀ।
ਬੱਚਿਆਂ ਦੇ ਸਾਡੇ ਸਕੂਲ ਦੇ ਡਾਇਰੈਕਟਰ ਸਰਦਾਰ ਜਸਵੰਤ ਸਿੰਘ ਜੀ ਸਾਡੇ ਨਾਲ ਖੜੇ ਨੇ। ਬੱਚੇ ਜਿਨ੍ਹਾਂ ਨੇ ਵਿੱਦਿਆ ਦੇ ਖੇਤਰ ਵਿੱਚ ਜਾਂ ਖੇਡਾਂ ਦੇ ਖੇਤਰ 'ਚ ਮੱਲਾਂ ਮਾਰੀਆਂ ਨੇ, ਉਹਨਾਂ ਨੂੰ ਅੱਜ ਇਨਾਮ ਦਿੱਤੇ ਗਏ ਨੇ। ਡਿਟੇਲ 'ਚ ਭਾਈ ਜਸਵੰਤ ਸਿੰਘ ਦੱਸਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਮਹਾਂਪੁਰਸ਼ਾਂ ਦੇ ਜਨਮ ਦਿਹਾੜੇ ਤੇ ਜੋ ਗੁਰਮਤਿ ਸਮਾਗਮ ਹੋਇਆ ਹੈ, ਉਹਦੇ ਵਿੱਚ ਜਿੱਥੇ ਗੁਰਮਤਿ ਵਿਚਾਰਾਂ, ਰਾਗੀ ਢਾਡੀ ਪ੍ਰਚਾਰਕ ਸੰਤ ਮਹਾਂਪੁਰਸ਼ ਗੁਰਮਤਿ ਨਾਲ ਸੰਗਤਾਂ ਨੂੰ ਜੋੜਦੇ ਨੇ, ਉੱਥੇ ਮਹਾਂਪੁਰਸ਼ਾਂ ਨੇ ਪਰਉਪਕਾਰ ਵਾਸਤੇ ਦੋ ਸਕੂਲ ਖੋਲ੍ਹੇ ਹੋਏ ਨੇ। ਇੱਕ ਦਾ ਨਾਂ ਹੈ ਗੁਰੂ ਗੋਬਿੰਦ ਸਿੰਘ ਵਿੱਦਿਆ ਮੰਦਰ, ਜੋ ਸੀਬੀਐਸਈ ਨਾਲ ਅਫੀਲੀਏਟਡ ਹੈ। ਇੱਕ ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਪਿਆਰਿਆਂ ਵੱਲੋਂ ਸਕੂਲ ਖੋਲ੍ਹਿਆ ਗਿਆ ਸੀ, ਜਿਹਦਾ ਨਾਂ ਹੈ ਸੰਤ ਵਰਿਆਮ ਸਿੰਘ Memorial Senior Secondary School Ratwara Sahib. ਇਹਨਾਂ ਦੋਨਾਂ ਬੱਚਿਆਂ ਸਕੂਲਾਂ ਦੇ ਵਿੱਚ ਜੋ ਬੱਚੇ ਹਨ, ਉਹ ਬਹੁਤ ਉੱਚ ਦਰਜੇ ਦੀ ਪੜ੍ਹਾਈ ਕਰਦੇ ਹਨ ਔਰ ਬੋਰਡ ਦੇ ਇਮਤਿਹਾਨਾਂ ਵਿੱਚ ਇਹਨਾਂ ਦੇ ਟੌਪ ਨੰਬਰ ਆਉਂਦੇ ਹਨ। ਅੱਜ ਉਹਨਾਂ ਬੱਚਿਆਂ ਨੂੰ ਸਨਮਾਨਿਤ ਕੀਤਾ ਹੈ ਜਿਨ੍ਹਾਂ ਦੇ ਨੰਬਰ ਨੱਬੇ ਪਰਸੈਂਟ ਤੋਂ ਉੱਪਰ ਹਨ। ਕਈ ਬੱਚਿਆਂ ਦੇ ਨੰਬਰ ਅਠਾਨਵੇਂ ਜਾਂ ਨੜਿਨਵੇਂ ਪਰਸੈਂਟ ਵੀ ਆਏ ਹਨ। ਪਿਛਲੇ ਸਾਲ ਮੋਹਾਲੀ ਜ਼ਿਲ੍ਹੇ ਤੋਂ ਇਹ ਸਕੂਲ ਦੀ ਇੱਕ ਬੱਚੀ ਫਸਟ ਆਈ ਸੀ। ਕਿੰਨੇ ਸਕੂਲ ਮੋਹਾਲੀ ਵਿੱਚ ਨੇ, ਪਰ ਗੁਰੂ ਮਹਾਰਾਜ ਨੇ ਅਸੀਸ ਸਾਨੂੰ ਦਿੱਤੀ ਹੈ ਕਿ ਸਾਡੀ ਸਕੂਲ ਦੀ ਜੋ ਲੜਕੀ ਆ ਫਸਟ ਆਈ ਹੈ। ਸੋ ਉਹਨਾਂ ਹੋਣਹਾਰ ਬੱਚਿਆਂ ਨੂੰ ਜਿਨ੍ਹਾਂ ਨੇ ਪੜ੍ਹਾਈ ਵਿੱਚ ਔਰ ਖੇਡਾਂ ਵਿੱਚ ਵੱਡੀਆਂ ਵੱਡੀਆਂ ਮੱਲਾਂ ਮਾਰੀਆਂ, ਟਰਸਟ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ, ਮਾਇਕ ਮਦਦ ਵੀ ਕੀਤੀ ਗਈ ਔਰ ਉਹਨਾਂ ਨੂੰ ਬੇਅੰਤ ਵਧਾਈਆਂ ਵੀ ਦਿੱਤੀ ਗਈਆਂ ਔਰ ਅਰਦਾਸ ਵੀ ਕੀਤੀ ਮਾਲਕ ਦੇ ਚਰਨਾਂ 'ਚ ਕਿ ਅੱਗੇ ਤੋਂ ਇਹ ਬੱਚੇ ਹੋਰ ਤਰੱਕੀ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।